ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ, ਛੇ ਸਾਲ ਪਹਿਲਾਂ ਪੁਲਵਾਮਾ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਦੌਰਾਨ ਦੇਸ਼ ਦੇ ਲਈ ਸ਼ਹੀਦ ਹੋਏ ਜੈਮਲ ਸਿੰਘ ਘਲੋਟੀ ਦੀ ਬਰਸੀ ਉਹਨਾਂ ਦੇ ਪਰਿਵਾਰ ਦੇ ਵੱਲੋਂ ਪਿੰਡ ਘਲੌਟੀ ਦੇ ਵਿੱਚ ਮਨਾਈ ਗਈ ਹੈ। ਯਾਦਗਾਰੀ ਸਮਾਗਮ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਪਰਿਵਾਰਕ ਮੈਂਬਰਾਂ ਮਾਤਾ ਸੁਖਵਿੰਦਰ ਕੌਰ ਅਤੇ ਪਤਨੀ ਸੁਖਜੀਤ ਕੌਰ ਨੇ ਕਿਹਾ ਕਿ ਜੈਮਲ ਸਿੰਘ ਨੂੰ ਸ਼ਹੀਦ ਹੋਏ ਛੇ ਸਾਲ ਹੋ ਗਏ ਨੇ, ਪਰ ਉਹਨਾਂ ਦੇ ਲਈ ਕੋਈ ਵੀ ਸਥਾਈ ਯਾਦਗਾਰ ਹੱਲੇ ਤੱਕ ਨਹੀਂ ਬਣਾਈ ਗਈ। ਉਹਨਾਂ ਨੇ ਮੰਗ ਕੀਤੀ ਹੈ ਕਿ ਕੋਟ ਈਸੇ ਖਾਂ ਦੇ ਸਕੂਲ ਦਾ ਨਾਮ ਜੈਮਲ ਸਿੰਘ ਦੇ ਨਾਮ ਤੇ ਰੱਖਿਆ ਜਾਵੇ ਅਤੇ ਉਹਨਾਂ ਦੀ ਯਾਦ ਵਿੱਚ ਇੱਕ ਕਾਲਜ ਵੀ ਬਣਾਇਆ ਜਾਣਾ ਚਾਹੀਦਾ ਹੈ, ਤਾਂ ਜੋ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾ ਸਕੇ। ਧਿਆਨਯੋਗ ਗੱਲ ਹੈ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਪੁਲਵਾਮਾ ਹਮਲੇ ਦੇ ਵਿੱਚ ਹੈੱਡ ਕਾਂਸਟੇਬਲ ਜੈਮਲ ਸਿੰਘ ਘਲੋਟੀ ਸਮੇਤ ਬਿਆਲੀ ਜਵਾਨ ਸ਼ਹੀਦ ਹੋ ਗਏ ਸਨ, ਜਿਨ੍ਹਾਂ ਦੇ ਵਿੱਚੋਂ ਚਾਰ ਜਵਾਨ ਪੰਜਾਬ ਦੇ ਵੀ ਵਸਨੀਕ ਸੀ।
ਮਾਤਾ ਜੀ, ਅੱਜ ਛੇ ਸਾਲ ਹੋ ਗਏ ਨੇ ਪੁੱਤ ਦੇ ਵਿਛੜਿਆਂ ਨੂੰ। ਕਾਫੀ ਜਿਹੜਾ ਸਮਾਂ ਔਖਾ ਲੰਘਦਾ, ਬਜ਼ੁਰਗ ਹੋ, ਬੱਚਾ ਪੋਤਾ ਉਹਨੂੰ ਵੀ ਸੰਭਾਲਣਾ, ਨੂੰਹ ਰਾਣੀ ਨੂੰ ਵੀ ਸੰਭਾਲਣਾ, ਕਾਫੀ ਅਖੜਿਆਂ ਅਖੜਿਆਈਆਂ ਦਾ ਸਮਾਂ ਸਾਹਮਣਾ ਕਰਨਾ ਪੈ ਰਿਹਾ। ਕੀ ਕਹਿਣਾ ਚਾਹੋ?
ਇਹ ਤਾਂ ਬੇਟੇ ਤੁਹਾਨੂੰ ਪਤਾ ਹੀ ਹੈ, ਜਦੋਂ ਮਾਵਾਂ ਦੇ ਬੱਚੇ ਚਲੇ ਜਾਂਦੇ ਤੇ ਕਿੱਡੀ ਕੀ ਮਾਂ 'ਤੇ ਬੀਤਦੀ ਹੈ, ਕਿਵੇਂ ਸਮਾਂ ਕੱਢਦੀ ਹੈ। ਬੱਚੇ ਨੂੰ ਮਾਵਾਂ ਜੰਮਦੀਆਂ ਪਾਲਦੀਆਂ ਆਪਦੇ ਬੁਢੇਪੇ ਵਾਸਤੇ ਵੀ ਬੁਢੇਪਾ ਮੇਰਾ ਸੌਖਾ ਲੰਘੇਗਾ, ਅਤੇ ਪੁੱਤ ਤਾਂ ਭੋਰਾ ਜਿੰਨੇ ਤੁਰ ਗਿਆ, ਬੁਢੇਪਾ ਤਾਂ ਰੁਲ ਗਿਆ ਮਾਪਿਆਂ ਦਾ।
ਮਾਤਾ ਜੀ, ਨਿੱਕੇ ਨੂੰ ਪਾਲਿਆ ਸੀ, ਮੁੜ ਤੋਂ ਕਿਸ ਤਰ੍ਹਾਂ ਦੇ ਸੀ ਉਹਨਾਂ ਦੇ ਵਿਚਾਰ, ਕਿਸ ਤਰ੍ਹਾਂ ਦੇ ਸੀ ਜਦੋਂ ਛੋਟੇ?
ਵਿਚਾਰ ਬਹੁਤ ਬਹੁਤ ਵਧੀਆ, ਜਿਹੋ ਜਿਹੇ ਉਹਦੇ ਵਿਚਾਰ ਸੀ ਉਹੋ ਜਿਹੇ ਉਹਨੇ ਕੰਮ ਕੀਤੇ।
ਅੱਜ ਮਾਣ ਵੀ ਮਹਿਸੂਸ ਹੋ ਰਿਹਾ ਹੋਊਗਾ ਕਿ ਸਾ
ਹਾਂ, ਨਹੀਂ, ਮਾਣ ਵੀ ਬੜਾ ਮਹਿਸੂਸ ਹੋ ਰਿਹਾ, ਪੁੱਤ ਨੇ ਦੇਸ਼ ਵਾਸਤੇ ਕੁਰਬਾਨੀ ਕੀਤੀ ਹੈ। ਕੋਈ ਬੱਚਾ ਹੀ ਇਸ ਤੱਕ ਪਹੁੰਚਦਾ ਔਖਾ ਹੀ ਹੈ।
ਮਾਤਾ ਜੀ, ਅੱਜ ਉਹਨਾਂ ਦੀ ਵਾਈਫ ਨੇ ਕਿਹਾ ਕਿ ਉਹਨਾਂ ਦੀ ਯਾਦ 'ਚ ਕਾਲਜ ਬਣਨਾ ਚਾਹੀਦਾ, ਬੁੱਤ ਲੱਗਣਾ ਚਾਹੀਦਾ।
ਹਾਂਜੀ, ਜੋ ਜੋ
ਲੱਗਦਾ ਨਹੀਂ ਕਿ ਅੱਜ ਤੋਂ ਪਹਿਲਾਂ ਹੀ ਲੱਗ ਜਾਣੇ ਚਾਹੀਦੇ ਸੀ?
ਜੋ ਕਹਿੰਦੇ ਸਹੀ ਕਹਿੰਦੇ ਨੇ, ਤੇ ਚਾਹੀਦੇ ਵੀ ਲੱਗਣੇ ਸੀ। ਛੇ ਸਾਲ ਹੋ ਗਏ, ਸੱਤਵਾਂ ਹੁਣ ਚੜ੍ਹ ਪਿਆ ਵਾ ਅਤੇ ਕੋਈ ਮੰਗ ਨਹੀਂ ਪੂਰੀ ਹੋਈ।
ਬਸ ਸਮਾਂ ਲੰਘ ਰਿਹਾ। ਇੱਕ ਹਸਬੈਂਡ ਜਾਣ ਤੋਂ ਬਾਅਦ ਬਹੁਤ ਮੁਸ਼ਕਿਲ ਹੁੰਦਾ ਹੈ। ਫਿਰ ਬੱਚਾ ਪੰਜ ਸਾਲ ਦਾ ਸੀ ਉਸ ਟਾਈਮ, ਅੱਜ ਉਹ ਬਾਰਾਂ ਸਾਲ ਦਾ ਹੋਣ ਵਾਲਾ। ਅਤੇ ਸਮਾਂ ਲੰਘਾਉਣਾ ਇੱਕ ਬੱਚੇ ਨੂੰ ਫਾਦਰ ਦੇ ਬਿਨਾਂ, ਵਾਈਫ ਨੂੰ ਹਸਬੈਂਡ ਦੇ ਬਿਨਾਂ ਬਹੁਤ ਮੁਸ਼ਕਿਲ ਹੈ। ਬਾਕੀ ਭਾਣੇ ਨੂੰ ਸਵੀਕਾਰ ਕਰਕੇ ਚੱਲ ਰਹੇ ਹਾਂ।
ਕਿੰਨਵੀਂ ਚ ਪੜ੍ਹਦਾ ਬੱਚਾ ਭੈਣ ਜੀ?
ਹਾਂਜੀ, ਬੱਚਾ ਸਿਕਸ ਕਲਾਸ 'ਚ ਪੜ੍ਹ ਰਿਹਾ।
ਕਿਸ ਤਰ੍ਹਾਂ ਚੱਲਦੀ ਪਈ ਪੜ੍ਹਾਈ?
ਹਾਂਜੀ, ਪੜ੍ਹਾਈ ਬਹੁਤ ਅੱਛੀ ਚੱਲ ਰਹੀ ਹੈ। ਬਹੁਤ ਅੱਛਾ ਮੈਂ ਕੇਅਰ ਕਰ ਰਹੀ ਹਾਂ ਉਸਕੀ ਪੜ੍ਹਾਈ ਦੇ ਵਿਸ਼ੇ 'ਤੇ ਬਹੁਤ ਜ਼ਿਆਦਾ ਧਿਆਨ ਦੇ ਰਹੇ ਹਾਂ, ਬਹੁਤ ਅੱਛਾ ਕਰ ਰਿਹਾ।
ਪਰ ਬਹੁਤ ਔਖਾ ਹੋ ਜਾਂਦਾ ਜੀ ਇੱਕ ਜਦੋਂ ਪਰਿਵਾਰ ਦਾ ਜੀ ਵਿਛੜ ਜਾਵੇ, ਇਕੱਲੀ ਔਰਤ ਨੂੰ ਜ਼ਿੰਦਗੀ 'ਚ ਜਿਹੜਾ ਅੱਗੇ ਵਧਣ ਲਈ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਇੱਕ ਬੱਚੇ ਨੂੰ ਐਜੂਕੇਸ਼ਨ ਵੀ ਦਿਵਾਉਣੀ ਆ, ਪਰਿਵਾਰ ਨੂੰ ਵੀ, ਬਜ਼ੁਰਗਾਂ ਨੂੰ ਵੀ ਸਾਹਮਣਾ, ਕਾਫੀ ਅਹ, ਕਠਿਨਾਈ ਵਾਲਾ ਸਮਾਂ।
ਇੱਕ ਸਿੰਗਲ ਮਦਰ ਕੇ ਲਈ ਬਹੁਤ ਜ਼ਿਆਦਾ ਮੁਸ਼ਕਿਲ ਬੱਚੇ ਨੂੰ ਸੰਭਾਲਣਾ, ਉਹ ਵੀ ਖਾਸ ਕਰਕੇ ਲੜਕੇ ਨੂੰ। ਇਸ ਬਾਰਾਂ ਸਾਲ ਦੀ ਏਜ 'ਚ ਬੱਚਾ ਸੰਭਾਲਣਾ ਸਿੰਗਲ ਮਦਰ ਵਾਸਤੇ ਬਹੁਤ ਮੁਸ਼ਕਿਲ ਹੈ। ਅਤੇ ਫਿਰ ਵੀ ਪਰਮਾਤਮਾ ਦੀ ਕਿਰਪਾ ਨਾਲ ਕੋਸ਼ਿਸ਼ ਕਰ ਰਹੀ ਹਾਂ ਕਿ ਨਹੀਂ, ਉਹਨੂੰ ਇੱਕ ਅਸੀਂ ਆਪਣੇ ਫਾਦਰ ਜੈਸਾ ਬਣਾ ਪਾਊਂ, ਕਿਉਂਕਿ ਉਹ ਜੋ ਸਮਝਦਾਰ ਇਨਸਾਨ ਸੀ ਨਾ, ਉਹਨਾਂ ਜੈਸਾ ਕੋਈ ਸਮਝਦਾਰ ਇਨਸਾਨ ਨਹੀਂ। ਅਤੇ ਮੈਂ ਬਿਲਕੁਲ ਉਹਨੂੰ ਆਪਣੇ ਪਾਪਾ ਜੈਸਾ ਬਣਾਉਣਾ ਚਾਹੁੰਦੀ ਹਾਂ।
ਅਹ, ਆਉਣ ਵਾਲੇ ਅਹ, ਕੀ ਸੋਚਿਆ ਕਿ ਉਹਨੂੰ ਕੀ ਬਣਾਵਾਂਗੇ, ਕਿ ਕਿਹੜੀ ਲਾਈਨ ਦੇ ਵਿੱਚ ਪਾਵਾਂਗੇ ਜੀ?
ਹਾਂਜੀ, ਆਉਣ ਵਾਲੇ ਸਮੇਂ ਬਸ ਖੁਦ ਬਿਜ਼ਨਸ, ਮੈਂ ਆਪਣਾ ਬਿਜ਼ਨਸ ਕਰੇਗਾ, ਬਿਜ਼ਨਸਮੈਨ ਉਹ ਖੁਦ ਕਹਿੰਦਾ ਮੈਂ ਬਣਨਾ, ਅਤੇ ਬਿਜ਼ਨਸ ਦੀ ਪੜ੍ਹਾਈ ਕਰੇਗਾ ਖੁਦ।
ਠੀਕ ਹੈ।
ਹਾਂਜੀ।
ਤੇ ਕੋਈ ਭੈਣ ਜੀ, ਕੋਈ ਜਿਹੜੇ ਮੰਗ ਆ ਪਰਿਵਾਰ ਦੀ ਅਜੇ ਤੱਕ ਨਾ ਪੂਰੀ ਹੋਈ ਹੋਵੇ? ਸ਼ਹੀਦ ਜੈਮਲ ਸਿੰਘ ਦੇ ਨਾਂ ਤੇ ਕਹਿੰਦੇ ਸਕੂਲ ਦਾ ਨਾਂ ਤਾਂ ਰੱਖ ਦਿੱਤਾ ਗਿਆ ਸੀ, ਪਰ ਪਰਿਵਾਰ ਨੂੰ ਉਹ ਮਨਜ਼ੂਰ ਨਹੀਂ ਕਿ ਕਿ ਜਿਹੜਾ ਪਿੰਡ ਦਾ ਸਕੂਲ ਦਾ ਨਾਂ ਰੱਖੇ।
ਹਾਂਜੀ, ਅਸੀਂ ਕਹਿੰਦੇ ਹਾਂ ਵੀ ਜੋ ਜਿਸ ਸਕੂਲ ਵਿੱਚ ਉਹ ਪੜ੍ਹੇ ਆ, ਉਸੇ ਸਕੂਲ ਦਾ ਨਾਮ ਉਹਨਾਂ ਦੇ ਨਾਮ 'ਤੇ ਰੱਖਿਆ ਜਾਵੇ ਔਰ ਕੋਟ ਈਸੇ ਖਾਂ 'ਚ ਉਹਨਾਂ ਦੇ ਉਹਨਾਂ ਦਾ ਸਟੈਚੂ ਬਣਾਇਆ ਜਾਵੇ। ਔਰ ਵੀ ਕਾਲਜ ਦੀ ਮੰਗ ਕਰਦੇ ਹਾਂ ਵੀ ਜੋ ਕੋਟ ਈਸੇ ਖਾਂ 'ਚ ਕਾਲਜ ਬਣਾਇਆ ਜਾਵੇ ਉਹਨਾਂ ਦੇ ਨਾਂ 'ਤੇ, ਵੀ ਆਉਣ ਵਾਲੇ ਪੀੜ੍ਹੀਆਂ ਉਹਨਾਂ ਨੂੰ ਯਾਦ ਰੱਖਣ ਕਾਲਜ ਦੇ ਨਾਂ 'ਤੇ ਕਿ ਹਾਂ, ਕੋਈ ਕੋਟ ਈਸੇ ਖਾਂ ਦਾ ਨਾਂ ਰਹਿਣ ਵਾਲਾ ਜੈਮਲ ਸਿੰਘ ਜੋ ਸ਼ਹੀਦ ਹੋਏ, ਉਹਨਾਂ ਦੇ ਨਾਂ 'ਤੇ ਕਾਲਜ ਬਣਾਇਆ ਜਾਵੇ। ਅਤੇ ਸਾਡੀ ਤਾਂ ਸਰਕਾਰ ਨੂੰ ਇਹ ਬੇਨਤੀ ਹੈ ਕਿ ਕਿ ਸਾਨੂੰ ਵੀ ਥੋੜ੍ਹਾ ਚੈਨ ਮਿਲੇਗਾ, ਹਾਂ ਵੀ ਉਹਨਾਂ ਦੇ ਨਾਮ 'ਤੇ ਕੁਛ ਹੈ। ਤੋ ਛੇ ਸਾਲ ਹੋ ਚੱਲੇ, ਛੇ ਸਾਲ ਵਿੱਚ ਤਾਂ ਅਜੇ ਤੱਕ ਕੁਛ ਵੀ ਨਹੀਂ ਬਣਿਆ, ਅਤੇ ਉਮੀਦ ਕਰਦੇ ਹਾਂ ਕਿ ਸਰਕਾਰ ਤੱਕ ਸਾਡੀ ਆਵਾਜ਼ ਜਾਏ ਅਤੇ ਬਾਅਦ ਸਾਨੂੰ ਅਗਲੇ ਸਾਲ ਇਹ ਦੁਬਾਰਾ ਬਿਆਨ ਜਾਂ ਬੋਲਣਾ ਨਾ ਪਏ ਕਿ ਉਹਨਾਂ ਦੇ ਨਾਮ 'ਤੇ ਕੁਛ ਨਹੀਂ ਬਣਿਆ।
ਭੈਣ ਜੀ, ਸਰਕਾਰੀ ਪੱਧਰ ਤੇ ਕੋਈ ਸਮਾਗਮ ਕੀਤਾ ਜਾਂਦਾ ਜਿਹੜਾ ਕਿ ਸਰਕਾਰ, ਪੰਜਾਬ ਸਰਕਾਰ ਵੱਲੋਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤਾ ਜਾਂਦਾ ਹੋਵੇ, ਕਿ ਆਪਣੇ ਪੱਧਰ ਤੇ ਕੀਤਾ ਜਾਂਦਾ?
ਹਾਂਜੀ, ਅਸੀਂ ਆਪਣੇ ਪੱਧਰ 'ਤੇ ਖੁਦ ਕਰਦੇ। ਅਸੀਂ ਤਾਂ ਅੱਜ ਛੇ ਸਾਲਾਂ ਵਿੱਚ ਕੋਈ ਸਰਕਾਰੀ ਨੁਮਾਇੰਦਾ ਆਉਂਦਾ ਵੀ ਨਹੀਂ ਦੇਖਿਆ ਕਿ ਸਾਡੇ ਮ ਚੌਦਾਂ ਫਰਵਰੀ ਨੂੰ ਸਾਡੇ ਸਮਾਗਮ 'ਚ ਪਹੁੰਚਣ, ਕੋਈ ਅੱਜ ਤੱਕ ਨਹੀਂ ਆਇਆ ਹੈਗਾ ਵੀ ਨਾ ਕੋਟ ਈਸੇ ਖਾਂ ਦਾ ਅਤੇ ਨਾ ਹੀ ਕੋਈ ਬਾਹਰੋਂ ਨਹੀਂ ਆਉਂਦਾ। ਅਸੀਂ ਖੁਦ ਆਪਣੇ ਕਰਦੇ ਚੌਦਾਂ ਫਰਵਰੀ ਨੂੰ ਪ੍ਰੋਗਰਾਮ।
ਲੱਗਦਾ ਨਹੀਂ ਕਿ ਪਹੁੰਚਣਾ ਚਾਹੀਦਾ ਕਿ ਇੱਕ ਜਿਹੜੇ ਸਰਕਾਰੀ ਅਧਿਕਾਰੀ ਆ ਉਹਨਾਂ ਦਾ ਆਉਣਾ ਬਹੁਤ ਜ਼ਰੂਰੀ ਹੈ ਜੀ?
ਲੱਗਦਾ ਪਹੁੰਚਣਾ ਚਾਹੀਦਾ। ਹੁਣ ਉਹ ਖੁਦ ਉਹਨਾਂ ਨੂੰ ਖੁਦ ਚੌਦਾਂ ਫਰਵਰੀ ਦਾ ਹਰੇਕ ਨੂੰ ਨਹੀਂ ਯਾਦ, ਸਭ ਨੂੰ ਯਾਦ ਹੈ। ਸਾਨੂੰ ਖੁਦ ਫੋਨ ਕਰਕੇ ਥੋੜ੍ਹਾ ਉਹਨਾਂ ਨੂੰ ਬੁਲਾਉਣਾ ਚਾਹੀਦਾ, ਉਹਨਾਂ ਨੂੰ ਖੁਦ ਕਿੰਨੀ ਸਾਡੇ ਘਰ ਪਹੁੰਚਣਾ ਚਾਹੀਦਾ ਉਸ ਚੌਦਾਂ ਫਰਵਰੀ ਨੂੰ, ਅਤੇ ਅੱਜ ਸ ਅੱਜ ਤੱਕ ਕੋਈ ਸਾਡੇ ਘਰ ਨਹੀਂ ਪਹੁੰਚਿਆ।
ਤੇ ਉਧਰ ਮੋਗਾ ਦੇ ਵਿੱਚ ਦੇਰ ਸ਼ਾਮ ਵੱਡਾ ਹਾਦਸਾ ਵਾਪਰਿਆ, ਜਿੱਥੇ ਇੱਕ ਕਾਰ ਅਤੇ ਐਕਟਿਵਾ ਦੇ ਵਿਚਾਲੇ ਜ਼ਬਰਦਸਤ ਟੱਕਰ ਹੋਈ ਹੈ, ਜਿਸ ਕਰਕੇ ਪਤੀ ਪਤਨੀ ਮੌਕੇ ਤੇ ਹੀ ਮੌਤ ਦੇ ਘਾਟ ਉਤਰ ਗਏ। ਜਾਣਕਾਰੀ ਮਿਲਦਿਆਂ ਹੀ ਨਾਨਕਸਰ ਠਾਠ ਕਲੇਰਾਂ ਦੇ ਬਾਬਾ ਲੱਖਾ ਸਿੰਘ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸਨ। ਇਸ ਦੌਰਾਨ ਉਹਨਾਂ ਦੀ ਕਾਰ ਦੀ ਟੱਕਰ ਜਿਹੜੀ ਹੈ ਇੱਕ ਐਕਟਿਵਾ ਦੇ ਨਾਲ ਹੋਈ ਹੈ। ਐਕਟਿਵਾ ਦੇ ਉੱਤੇ ਪਤੀ ਪਤਨੀ ਸਵਾਰ ਸੀ ਤੇ ਉੱਥੇ ਹੀ ਖਬਰ ਮਿਲੀ ਹੈ ਕਿ ਹਾਦਸੇ ਕਰਕੇ ਇੱਕ ਔਰਤ ਦੀ ਵੀ ਮੌਤ ਹੋਈ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਲੁਧਿਆਣਾ ਉਸ ਨੂੰ ਰੈਫਰ ਕੀਤਾ ਗਿਆ ਹੈ। ਮ੍ਰਿਤਕ ਦੀ ਪਹਿਚਾਣ ਜਿਹੜੀ ਹੈ ਲਵਪ੍ਰੀਤ ਕੌਰ ਦੇ ਵਜੋਂ ਹੋਈ ਹੈ। ਲਵਪ੍ਰੀਤ ਕੌਰ ਗਰਭਵਤੀ ਵੀ ਸੀ।
ਥਾਣਾ ਮੁਖੀ ਗੁਰਸੇਵਕ ਸਿੰਘ ਨੇ ਦੱਸਿਆ ਕਿ ਪਿੰਡ ਨਿਧਾਨਵਾਲਾ ਨਿਵਾਸੀ ਬਲਕਾਰ ਸਿੰਘ, ਜੋ ਕਿ ਸੈਲੋਂ ਪਲਾਟ ਮੋਗਾ ਵਿਖੇ ਨੌਕਰੀ ਕਰਦਾ ਸੀ ਅਤੇ ਆਪਣੀ ਪਤਨੀ ਲਵਜੀਤ ਕੌਰ ਦੇ ਨਾਲ ਮੋਗੇ ਤੋਂ ਵਿਆਹ ਸਮਾਗਮ ਨੂੰ ਦੇਖ ਕੇ ਉੱਥੇ ਤੋਂ ਵਾਪਸ ਆ ਰਿਹਾ ਸੀ। ਜਦੋਂ ਉਹ ਘੱਲ ਕਲਾਂ ਤੋਂ ਡਰੋਲੀ ਦੇ ਵਿਚਕਾਰ ਪੈਟਰੋਲ ਪੰਪ ਕੋਲ ਪਹੁੰਚਦਾ ਹੈ ਤਾਂ ਅਚਾਨਕ ਪਿੱਛੇ ਤੋਂ ਆ ਰਹੀ ਫੋਰਡ ਗੱਡੀ ਨੇ ਉਹਨਾਂ ਨੂੰ ਫੇਟ ਮਾਰ ਦਿੱਤੀ। ਉਹਨਾਂ ਨੇ ਕਿਹਾ ਹੈ ਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮੋਦਨ ਸਿੰਘ ਆ ਜੀ ਮੇਰਾ, ਪਿੰਡ ਨਿਧਾਂ ਵਾਲਾ ਜੀ, ਪੰਚਾਇਤ ਮੈਂਬਰ ਹਾਂ ਜੀ ਮੈਂ।
ਇਹ ਜੀ ਇੱਕ ਐਕਸੀਡੈਂਟ ਹੋਇਆ ਹੈ, ਕੌਣ ਸੀਗੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਕੀ ਲੱਗਦਾ ਜੀ ਤੁਹਾਡੇ, ਕੀ ਕਾਰਨ,
ਇਹ ਜੀ ਬਲਕਾਰ ਸਿੰਘ ਸੀਗਾ ਮੁੰਡਾ ਜੀ ਅਤੇ ਇੱਕ ਉਹਦੇ ਘਰਾਂ ਵਾਲੀ ਲਵਜੀਤ ਕੌਰ ਸੀਗੀ ਜੀ।
ਭਤੀਜੀ ਲੱਗਦੀ
ਅਤੇ ਹਾਂਜੀ, ਅਤੇ ਉਹ ਸਾਡੀ ਨੂੰਹ ਲੱਗਦੀ ਸੀ, ਉਹ ਭਤੀਜਾ ਸੀਗਾ ਜੀ। ਅਤੇ ਇਹਨਾਂ ਦੀ ਪੈਂਤੀ ਕੁ ਸਾਲ ਦੀ ਉਮਰ ਸੀਗੀ ਜੀ ਅਤੇ ਉਹ ਕੁੜੀ ਦੀ ਹੋ ਸਕਦਾ ਸਾਲ ਖੰਡ ਘੱਟ ਹੋਊਗੀ ਜੀ। ਅਤੇ ਇਹ ਇੱਧਰੋਂ ਮੋਗੋਂ ਸ਼ੋਪਿੰਗ ਕਰਕੇ ਜਾ ਰਹੇ ਸੀਗੇ ਜੀ, ਐਕਟਾ ਸਕੂਟਰੀ ਸੀ ਇਹਨਾਂ ਕੋਲੇ ਅਤੇ ਇੱਧਰੋਂ ਮਗਰੋਂ ਫੋਰਚੂਨਰ ਗੱਡੀ ਸੀਗੀ ਜੀ ਲੱਖੇ ਬਾਬੇ ਦੀ, ਉਹ ਤੇਜ਼ ਰਫ਼ਤਾਰ 'ਚ ਸੀਗੀ ਜੀ ਅਤੇ ਮਗਰੋਂ ਵੱਜੀ ਜੀ।
ਕੀ ਹਾਲਤ ਕਿੱਦਾਂ ਹੁਣ?
ਹਾਲਤ ਜੀ ਜਿਹੜੀ ਸਾਡੀ ਨੂੰਹ ਰਾਣੀ ਜੀ ਉਹ ਤਾਂ ਗੁਜ਼ਰ ਗਈ ਆ ਅਤੇ ਜਿਹੜਾ ਮੁੰਡਾ ਸਾਡਾ ਭਤੀਜਾ ਜੀ ਉਹਨੂੰ ਰੈਫਰ ਕਰਤਾ ਜੀ ਲੁਧਿਆਣੇ।
ਮੁੰਡਾ ਸੀਰੀਅਸ ਆ, ਸੀਰੀਅਸ ਹੀ ਆ।
ਕੀ ਕਾਰਨ ਕੀ ਸਮਝਦੇ ਹੋ ਵੀ ਕੀ ਲਾਪਰਵਾਹੀ ਹੋਈ ਹੈ ਕਿੱਦਾਂ?
ਇਹ ਲਾਪਰਵਾਹੀ ਹੈ ਜੀ ਫਿਰ, ਜਿਹੜਾ ਹੁਣ ਤੇਜ਼ ਗੱਡੀ ਬਾਹਲੀ ਤੇਜ਼ ਸੀਗੀ ਜੀ, ਹਾਂ ਪਿੱਛੋਂ ਵੱਜੀ ਜੀ, ਲਾਪਰਵਾਹੀ ਦਾ ਕਾਰਨ ਹੀ ਹੈ ਜੀ।
ਪਿੱਛੋਂ ਮਾਰੀ ਆ।
ਇਹ ਜਿਹੜੀ ਸਕੂਟਰੀ ਚਾਲਕ ਸੀ ਜਿਹੜੇ ਤੁਹਾਡੇ ਨੂੰਹ ਤੇ ਭਤੀਜਾ ਸੀ, ਇਹ ਮੌਕੇ ਤੋਂ ਜਾ ਰਹੇ ਸੀ
ਹਾਂਜੀ, ਮੋਗੇ ਤੋਂ ਜਾ ਰਹੇ ਸੀ ਸ਼ੋਪਿੰਗ ਕਰਕੇ ਜੀ।
ਤੇ ਗੱਡੀ ਵੀ ਮਗਰੋਂ ਮੌਕੇ ਤੇ ਜਾ ਰਹੀ।
ਹਾਂ, ਮੋਗੇ ਤੋਂ ਗੱਡੀ ਆ ਰਹੀ ਸੀ ਜੀ, ਨਿਧਾਂ ਵਾਲੇ ਜਾਣਾ ਸੀਗਾ ਜੀ।
ਕਿਹੜੇ ਪਿੰਡ ਜਾਣਾ ਸੀ ਸਕੂਟਰੀ ਵਾਲੇ? ਉਮਰ ਕਿੰਨੀ ਕੁ ਹੈ ਜਿਹੜੀ ਲੜਕੀ ਦੀ ਮੌਤ ਹੋਈ?
ਲੜਕੀ ਜੀ ਹੋਊਗੀ ਬੱਤੀ ਕੁ ਸਾਲ ਆ ਅਤੇ ਲੜਕੇ ਦੀ ਬਲਕਾਰ ਸਿੰਘ ਦੀ ਪੈਂਤੀ ਕੁ ਸਾਲ ਉਮਰ ਹੋਊਗੀ ਜੀ।
ਬੱਚਾ ਵੀ ਕੋਈ?
ਨਹੀਂ ਜੀ, ਬੱਚਾ ਨਾਲ ਹੈ ਨਹੀਂ ਸੀਗਾ ਜੀ, ਗੁੱਡੀ ਆ ਇੱਕ, ਉਹ ਘਰੇ ਜੀ, ਉਹ ਹੋਊਗੀ ਪੰਜਾਂ ਛੇਆਂ ਕੁ ਸਾਲਾਂ ਦੀ ਆ।
ਇਹ ਵੀ ਪਤਾ ਲੱਗਿਆ ਉਹ ਘਰੇ ਕੋਈ ਪ੍ਰੋਗਰਾਮ ਰੱਖਿਆ ਹੋਇਆ ਸੀ।
ਹਾਂਜੀ, ਘਰੇ ਨਹੀਂ ਜੀ, ਇੱਥੇ ਦੋਨੇ ਦੇ ਪ੍ਰੋਗਰਾਮ ਸੀਗੇ, ਇਹਨਾਂ ਦੀ ਭੂਆ ਸੀਗੀ ਜੀ, ਉਹਦੀ ਲੜਕੀ ਦਾ ਵਿਆਹ ਸੀਗਾ ਜੀ।
ਕਦੋਂ ਦਾ ਸੀ?
ਤੇਈ
ਤੇਈ ਤਰੀਕ ਦਾ ਜੀ।
ਹੁਣ ਗੱਡੀ ਵਾਲਾ ਕਿੱਥੇ ਹੈ ਜੀ?
ਤੇਈ ਫਾਰਮ
ਗੱਡੀ ਵਾਲੇ ਹੀ ਥਾਣੇ ਸੀਗਾ ਹੁਣ ਤਾਂ,
ਗੱਡੀਆਂ ਥਾਣੇ ਆ ਕਿਹੜਾ।
ਥਾਣੇ ਲਵਾਈ ਹੈ ਜੀ ਗੱਡੀ।
ਭਤੀਜੇ ਦੇ ਤੁਹਾਡੇ ਨੂੰ ਰੈਫਰ ਕਰਤਾ।
ਹਾਂਜੀ, ਉਹ ਰੈਫਰ ਕਰਤਾ ਜੀ, ਲੁਧਿਆਣੇ ਭੇਜਤਾ ਜੀ।
ਸਾਡੇ ਕੋਲ ਦੋ ਪੇਸ਼ੈਂਟ ਆਏ ਸੀਗੇ, ਹਸਬੈਂਡ ਵਾਈਫ, ਜਿਹਦੇ 'ਚ ਲੇਡੀ ਸੀਗੀ ਲਵਜੀਤ ਕੌਰ, ਪੈਂਤੀ ਸਾਲ ਉਮਰ, ਉਹ ਬਰੋਡ ਡੈਡ ਹੀ ਸੀਗੀ, ਮੌਕੇ 'ਤੇ ਉਹਦੀ ਮੌਤ ਹੋ ਚੁੱਕੀ ਸੀਗੀ। ਅਤੇ ਜਿਹੜਾ ਉਹਦਾ ਘਰ ਵਾਲਾ ਸੀ ਬਲਕਾਰ ਸਿੰਘ, ਥਰਟੀ ਨਾਈਨ ਏਜ ਸੀਗੀ ਉਹਦੀ, ਅਤੇ ਉਹ ਉਹਦੀ ਹਾਲਤ ਗੰਭੀਰ ਸੀ, ਈਅਰ ਬਲੀਡ ਸੀ, ਹੈਡ ਇੰਜਰੀ ਸੀ ਅਤੇ ਉਹਨੂੰ ਅਸੀਂ ਰੈਫਰ ਕਰ ਦਿੱਤਾ ਜੀ।
ਸਰ, ਪਤਾ ਲੱਗਿਆ ਜੀ ਐਕਸੀਡੈਂਟ ਦਾ ਕੀ ਕਾਰਨ ਹੈ?
ਐਕਸ ਐਕਸੀਡੈਂਟ ਤਾਂ ਉਹ ਸਕੂਟੀ 'ਤੇ ਜਾ ਰਹੇ ਸੀ, ਉਹਨਾਂ ਨੂੰ ਪਿੱਛੇ ਬ- ਕੋਈ ਬਾਬਿਆਂ ਦੀ ਸੀਗੀ, ਇੰਡੈਵਰ ਸੀਗੀ ਜਾਂ ਫੋਰਚੂਨਰ ਸੀਗੀ, ਉਹ ਮਾਰੀ ਸ- ਥਾਣਾ ਸਦਰ ਦੇ ਕੋਲ।
ਤੇ ਦੂਸਰੇ ਨੂੰ ਰੈਫਰ ਕੀਤਾ ਜੀ?
ਹਾਂਜੀ, ਦੂਸਰਾ ਰੈਫਰ ਕੀਤਾ, ਉਹਨਾਂ ਨੂੰ ਫਰੀਦਕੋਟ ਵਾਸਤੇ ਕਿਹਾ ਸੀ, ਪਰ ਉਹ ਕਹਿੰਦੇ ਅਸੀਂ ਲੁਧਿਆਣੇ ਲੈ ਕੇ ਜਾਣਾ, ਅਤੇ ਅਸੀਂ ਉਹਨਾਂ ਨੂੰ ਨਾਲ ਦੇ ਨਾਲ ਹੀ ਫਸਟ ਐਡ ਦੇ ਕੇ ਰੈਫਰ ਕਰ ਦਿੱਤਾ।
ਸਰ, ਪਰਿਵਾਰ ਨੂੰ ਕੋਈ ਜਾਣਕਾਰੀ ਦੇ ਦਿੱਤੀ?
ਪਰਿਵਾਰ ਨੂੰ ਜਾਣਕਾਰੀ ਦੇ ਦਿੱਤੀ ਸੀ, ਉਹ ਆ ਵੀ ਪਤਾ ਲੱਗਿਆ ਕਿ ਜਿਹੜੀ ਲੇਡੀ ਦੀ ਡੈਥ ਹੋਈ ਉਹ ਪ੍ਰੈਗਨੈਂਟ ਸੀਗੀ।
ਤੇ ਉਧਰ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਦੇ ਕਾਫਲੇ ਦੀਆਂ ਦੋ ਗੱਡੀਆਂ ਬੀਤੇ ਦਿਨੀ ਹਾਦਸਾਗ੍ਰਸਤ ਹੋ ਗਈਆਂ, ਜਿਸ ਦੇ ਵਿੱਚ ਕਈ ਕਿਸਾਨ ਆਗੂ ਜ਼ਖਮੀ ਦੱਸੇ ਗਏ ਨੇ, ਜਿਨ੍ਹਾਂ ਨੂੰ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਕੇਂਦਰ ਸਰਕਾਰ ਦੇ ਨਾਲ ਜਗਜੀਤ ਡੱਲੇਵਾਲ ਅਤੇ ਕਿਸਾਨਾਂ ਦਾ ਕਾਫਲਾ ਖਨੌਰੀ ਬਾਰਡਰ ਤੋਂ ਚੰਡੀਗੜ੍ਹ ਦੇ ਲਈ ਰਵਾਨਾ ਹੋਇਆ ਸੀ ਅਤੇ ਪਟਿਆਲੇ ਦੇ ਨਜ਼ਦੀਕ ਤੇਜ਼ ਰਫ਼ਤਾਰ ਹੋਣ ਦੇ ਬਾਵਜੂਦ ਇੱਕਦਮ ਬ੍ਰੇਕ ਲੱਗਣ ਕਾਰਨ ਦੋ ਗੱਡੀਆਂ ਹਾਦਸੇ ਦਾ ਸ਼ਿਕਾਰ ਹੋ ਗਈਆਂ, ਜਿਸ ਦੇ ਵਿੱਚ ਤਾਮਿਲਨਾਡੂ ਅਤੇ ਕਰਨਾਟਕਾ ਦੇ ਕਿਸਾਨ ਆਗੂ ਜ਼ਖਮੀ ਹੋਏ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਦੋ ਕਿਸਾਨ ਆਗੂਆਂ ਨੇ ਮੀਟਿੰਗ ਦੇ ਵਿੱਚ ਸ਼ਾਮਲ ਵੀ ਹੋਣਾ ਸੀ ਅਤੇ ਹਾਦਸਾਗ੍ਰਸਤ ਹੋਣ ਤੋਂ ਬਾਅਦ ਇਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਹਾਦਸੇ ਦੇ ਵਿੱਚ ਸਿਰਫ ਗੱਡੀਆਂ ਦਾ ਨੁਕਸਾਨ ਹੋਇਆ ਅਤੇ ਇਹਨਾਂ ਨੂੰ ਹਲਕੀਆਂ ਸੱਟਾਂ ਲੱਗੀਆਂ ਨੇ, ਜਿਹੜੇ ਕਿ ਹੁਣ ਹਸਪਤਾਲ ਦੇ ਵਿੱਚ ਜੇਰੇ ਇਲਾਜ ਚੱਲ ਰਹੇ ਨੇ।
The unmute ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਮੈਂ ਇਸ ਟਾਈਮ ਤੇ ਮੌਜੂਦ ਹਾਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ, ਜਿੱਥੇ ਕੇਂਦਰ ਨਾਲ ਮੀਟਿੰਗ ਕਰਨ ਜਾ ਰਹੇ ਚੰਡੀਗੜ੍ਹ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਦੀ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਹੈ। ਕਿਸਾਨ ਆਗੂਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਜਸਵਿੰਦਰ ਸਿੰਘ ਟਿਵਾਣਾ, ਭਾਰਤੀ ਕਿਸਾਨ ਏਕਤਾ ਸਿੱਧੂ, ਜ਼ਿਲ੍ਹਾ ਕਨਵੀਨਰ ਮੋਹਾਲੀ।
ਅ, ਕੀ ਹਾਦਸਾ ਹੋਇਆ? ਕਹਿੰਦੇ ਕਿ ਸੜਕ ਹਾਦਸਾ ਵਾਪਰ ਗਿਆ ਜਿਸ 'ਚ ਕਿਸਾਨ ਆਗੂ ਜਾ ਰਹੇ ਸੀ ਡੱਲੇਵਾਲ ਸਾਹਿਬ ਜੀ ਨਾਲ ਕੇਂਦਰ ਦੇ ਬੰਦਿਆਂ ਨਾਲ ਮੀਟਿੰਗ ਕਰਨ ਵਾਸਤੇ ਚੰਡੀਗੜ੍ਹ ਦੇ ਵਿੱਚ। ਕੀ ਹਾਦਸਾ ਹੋਇਆ ਜੀ?
ਹਾਂਜੀ, ਹਾਦਸਾ ਇਵੇਂ ਹੋਇਆ ਜਿਵੇਂ ਕਿ ਅਸੀਂ ਕਾਫਲੇ ਦੇ ਰੂਪ ਦੇ ਵਿੱਚ ਚੱਲ ਰਹੇ ਸੀ।
ਠੀਕ ਹੈ ਜੀ।
ਡੱਲੇਵਾਲ ਸਾਹਿਬ ਤਾਂ ਐਂਬੂਲੈਂਸ ਦੇ ਵਿੱਚ ਸੀ, ਉਹ ਸਾਡੇ ਤੋਂ ਕਾਫੀ ਅੱਗੇ ਸੀ, ਤਾਂ ਪਿੱਛੇ ਗੱਡੀਆਂ ਲਾਈਨ ਦੇ ਵਿੱਚ ਆ ਰਹੀਆਂ ਸੀ, ਤਾਂ ਇੱਕ ਗੱਡੀ ਆਈ, ਕੋਈ ਔਰ ਗੱਡੀ ਸੀ ਸਾਡੇ ਕਾਫਲੇ ਤੋਂ ਬਾਹਰ ਦੀ, ਉਹ ਜਾਂਦੀ ਜਾਂਦੀ ਵਿੱਚ ਕਾਫਲੇ ਵਿੱਚ ਵੜ ਗਈ, ਤਾਂ ਸਾਡੇ ਬੰਦੇ ਨੂੰ ਉਹਦੇ ਵਿੱਚ ਜਿਹੜਾ ਅਗਲੇ ਮੁਰਲੇ ਗੱਡੀ ਦੀ ਉਹਨੂੰ ਬ੍ਰੇਕ ਮਾਰਨੀ ਪੈ ਗਈ। ਬ੍ਰੇਕ ਮਾਰਨੇ ਕਾਰਨ ਦੂਜੇ ਨੇ ਬ੍ਰੇਕ ਮਾਰ, ਦੋ ਕੰਟਰੋਲ ਹੋ ਗਈ। ਜਿਹੜੀ ਤੀਜੀ ਗੱਡੀ ਦੀ ਉਹ ਕੰਟਰੋਲ ਨਹੀਂ ਹੋਈ, ਉਹ ਪਿੱਛੇ ਦੇ ਆ ਕੇ ਲੱਗੀ। ਉਹਦੇ ਲੱਗਣੇ ਕਾਰਨ ਜਿਹੜੀ ਗਬਲੀ ਦੀ ਉਹ ਅਗਲੇ 'ਚ ਲੱਗੀ। ਇਸ ਤਰ੍ਹਾਂ ਤਿੰਨ ਗੱਡੀਆਂ ਭਿੜ ਗਈਆਂ।
ਕਿੰਨੇ ਬੰਦੇ ਜ਼ਖਮੀ ਹੋ ਗਏ ਨੇ ਟੋਟਲ?
ਦੋ ਜੀ।
ਤੇ ਉਹਨਾਂ ਦੀ ਹਾਲਤ ਸਥਿਰ ਹੈ ਜਾਂ ਫਿਰ ਹਲੇ ਗੰਭੀਰ ਹੈ, ਕੀ ਕਹਿ ਰਹੇ ਹੋ?
ਨਹੀਂ, ਗੰਭੀਰ ਤਾਂ ਨਹੀਂ ਹੈ, ਵੈਸੇ ਸੱਟਾਂ ਕਾਫੀ ਨੇ।
ਠੀਕ ਹੈ ਜੀ।
ਇੱਕ ਲੀਡਰ ਸਾਡੇ ਸ਼ਾਂਤਾ ਕੁਮਾਰ ਦੇ, ਜਿਹਦੇ ਲੱਤ 'ਚ ਪੇਨ ਹੈ ਔਰ ਬਾਂਹ 'ਚ ਪੇਨ ਹੈ।
ਠੀਕ ਹੈ ਜੀ।
ਹੁਣ ਟੈਸਟ ਹੋ ਰਹੇ ਨੇ, ਐਕਸਰਾ ਵਗੈਰਾ, ਤਾਂ ਹੁਣ ਪਤਾ ਲੱਗੂ ਕੀ ਕੀ।
ਡਾਕਟਰ ਸਾਹਿਬ ਨੇ ਕੀ ਕਿਹਾ ਜੀ?
ਡਾਕਟਰ ਸਾਹਿਬ ਹਾਲੇ ਕਹਿ ਰਹੇ ਵੀ ਅਸੀਂ ਚੈੱਕਅਪ ਕਰਕੇ ਫਿਰ ਦੱਸਦੇ ਹਾਂ।
ਮਤਲਬ ਖਤਰੇ ਤੋਂ ਬਾਹਰ ਨਹੀਂ?
ਹਾਂ, ਖਾਤੇ ਤੋਂ ਬਾਅਦ।
ਜੀ ਹਾਂ, ਬਿਲਕੁਲ। ਤੁਸੀਂ ਸੁਣਿਆ ਕਿ ਕਿਸਾਨ ਆਗੂਆਂ ਨੇ ਦੱਸਿਆ ਕਿ ਉਹਨਾਂ ਦੇ ਸਾਥੀਆਂ ਦੀ ਸਿਹਤ ਠੀਕ ਹੈ, ਖਤਰੇ ਤੋਂ ਇਲਾ- ਬਾਹਰ ਨੇ ਤੇ ਉਹਨਾਂ ਦਾ ਜੇਰੇ ਇਲਾਜ ਚੱਲ ਰਿਹਾ। ਪਟਿਆਲਾ ਤੋਂ ਅਨਮਿਊਟ ਦੇ ਨਾਲ ਹਿਮਾਂਸ਼ੂ ਮੜਕਨ ਦੀ ਰਿਪੋਰਟ।
ਆ ਕੀ ਨਾਮ ਹੈ ਬਾਈ?
ਜਸਵਿੰਦਰ ਸਿੰਘ ਟਿਵਾਣਾ, ਭਾਰਤੀ ਕਿਸਾਨ ਏਕਤਾ ਸਿੱਧੂ, ਜ਼ਿਲ੍ਹਾ ਕਨਵੀਨਰ ਮੋਹਾਲੀ।
ਜੀ, ਅੱਜ ਜਿਹੜਾ ਐਕਸੀਡੈਂਟ ਹੋਇਆ, ਇਹ ਹਾਦਸਾ ਕਿੱਥੇ ਹੋਇਆ ਹੈ ਔਰ ਕਿੰਨੇ ਇੰਜਰਡ ਹੋਏ?
ये ना हम खनौरी से चंडीगढ़ के लिए रवाना हुए थे, जो आज मीटिंग सेंटर सरकार के साथ हुई, उसमें हमारी काफ़ी गाड़ियाँ थी और सरदार जगजीत सिंह डल्लेवाल एम्बुलेंस में थे, वो हमारे से काफ़ी आगे थे। तो अचानक काफिले के बीच में एक गाड़ी बीच में बढ़ गई, और हमारी ये जो गाड़ी थी ਮੁਰਲੇ ਵਾਲੀ, ਉਸ ਨੂੰ ਬ੍ਰੇਕ ਮਾਰਨੀ ਪੈ ਗਈ। ਬ੍ਰੇਕ ਮਾਰੀ तो दूसरे वाले को ब्रेक मारनी ਪੈ ਗਈ। जो तीसरी गाड़ी थी, वो बीच में लगी आके, जो दोनों तीनों ਗੱਡੀਆਂ आपस में भिड़ गई।
ਤੇ ਉਧਰ ਤਰਨਤਾਰਨ ਦੇ ਵਿੱਚ ਪੰਜਾਬ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਾਲੇ ਵੱਡਾ ਐਨਕਾਊਂਟਰ ਹੋਇਆ ਹੈ। ਦੱਸਿਆ ਜਾ ਰਿਹਾ ਕਿ ਬੀਤੀ ਅੱਧੀ ਰਾਤ ਨੂੰ ਲੰਡਾ ਹਰੀਕੇ ਗੈਂਗ ਦੇ ਗੁਰਗਿਆਂ ਦੇ ਨਾਲ ਪੁਲਿਸ ਦਾ ਮੁਕਾਬਲਾ ਹੋਇਆ। ਸੂਤਰਾਂ ਦੇ ਮੁਤਾਬਕ ਪੁਲਿਸ ਨੇ ਪਿੰਡ ਭੁੱਲਰ ਦੇ ਨੇੜੇ ਨਾਕਾਬੰਦੀ ਕੀਤੀ ਹੋਈ ਸੀ। ਇਸ ਦੌਰਾਨ ਪੁਲਿਸ ਨੇ ਮੁਲਜ਼ਮਾਂ ਦੀ ਗੱਡੀ ਰੋਕੀ ਅਤੇ ਉਹਨਾਂ ਵੱਲੋਂ ਗੋਲੀਆਂ ਚਲਾਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਫਾਇਰਿੰਗ ਤੋਂ ਬਾਅਦ ਮੁਲਜ਼ਮਾਂ ਨੇ ਗੱਡੀ ਨੂੰ ਖੇਤਾਂ ਦੇ ਵਿੱਚ ਵਾੜ ਲਿਆ। ਪੁਲਿਸ ਨੇ ਵੀ ਗੱਡੀ ਦਾ ਪਿੱਛਾ ਕੀਤਾ ਅਤੇ ਤਾਬੜਤੋੜ ਗੋਲੀਆਂ ਦੋਨੇ ਪਾਸੇ ਤੋਂ ਚੱਲਣ ਲੱਗੀਆਂ। ਪੁਲਿਸ ਦੀ ਫਾਇਰਿੰਗ ਦੇ ਦੌਰਾਨ ਇੱਕ ਮੁਲਜ਼ਮ ਨੂੰ ਗੋਲੀ ਵੀ ਲੱਗੀ ਹੈ। ਇਸ ਮਗਰੋਂ ਪੁਲਿਸ ਨੇ ਦੋ ਹੋਰ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਫਿਲਹਾਲ ਜ਼ਖਮੀ ਹੋਏ ਮੁਲਜ਼ਮ ਦੀ ਪਹਿਚਾਣ ਜਿਹੜੀ ਹੈ ਜਸਕਰਨ ਸਿੰਘ ਵਜੋਂ ਹੋਈ ਹੈ ਅਤੇ ਫੜੇ ਗਏ ਮੁਲਜ਼ਮਾਂ ਦੇ ਕੋਲੋਂ ਇੱਕ ਪਿਸਤੌਲ, ਮੈਗਜ਼ੀਨ ਅਤੇ ਕਾਰਤੂਸ ਵੀ ਬਰਾਮਦ ਕੀਤਾ ਗਿਆ।
ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਕੱਲ ਸ਼ਾਮ ਨੂੰ ਐਸਆਈ ਇਕਬਾਲ ਸਿੰਘ ਨੇ ਮੁਖਬਰੀ ਦੇ ਆਧਾਰ ਤੇ ਆਕਾਸ਼ਦੀਪ ਬਸ ਵਾਸੀ ਲਧਾਈਕੇ ਨੂੰ ਕਾਬੂ ਕੀਤਾ, ਜਿਸ ਪਾਸੋਂ ਇੱਕ ਬੱਤੀ ਬੋਰ ਦੇਸੀ ਕੱਟਾ ਰਿਵਾਲਵਰ ਤੇ ਤਿੰਨ ਜਿੰਦਾ ਰੌਂਦ ਬਰਾਮਦ ਹੋਏ ਨੇ, ਜਿਸ ਦੇ ਖਿਲਾਫ ਮੁਕੱਦਮਾ ਨੰਬਰ ਬਾਈ ਥਾਣਾ ਬਾਘਾ ਪੁਰਾਣਾ ਦਰਜ ਰਜਿਸਟਰ ਕੀਤਾ ਗਿਆ ਹੈ। ਦੋਸ਼ੀ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਦਾ ਦੋ ਦਿਨ ਦਾ ਰਿਮਾਂਡ ਮਿਲਿਆ ਹੈ। ਇਹ ਤੋਂ ਪੁੱਛਗਿੱਛ ਜਾਰੀ ਹੈ। ਜੋ ਮੁੱਢਲੀ ਪੁੱਛਗਿੱਛ 'ਚ ਇਹਨੇ ਦੱਸਿਆ ਸੀ, ਇਹ ਹਥਿਆਰ ਜਦੋਂ ਇਹ ਕੰਬਾਈਨ ਲੈ ਕੇ ਯੂਪੀ ਵਿੱਚ ਗਿਆ ਸੀ, ਉੱਥੋਂ ਇਹ ਲੈ ਕੇ ਆਇਆ ਸੀਗਾ ਤੇ ਇਹਨੂੰ ਡਰ ਸੀਗਾ ਕਿ ਇਹਦਾ ਇੱਕ ਕੋਈ ਦੁਸ਼ਮਣ ਹੈਗਾ ਹੈ, ਜਿਹੜਾ ਇਹਨੂੰ ਧਮਕੀਆਂ ਦਿੰਦਾ ਸੀ ਕਿ ਮੈਂ ਤੈਨੂੰ ਮਾਰ ਦਾਂਗਾ, ਉਸ ਕਰਕੇ ਲੈ ਕੇ ਆਇਆ ਸੀ। ਇਹਦੀ ਹੋਰ ਪੁੱਛਗਿੱਛ ਜਾਰੀ ਹੈ ਜੀ।
ਸੋ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਫਾਜ਼ਿਲਕਾ ਜ਼ਿਲ੍ਹੇ ਦੀ, ਜਿੱਥੇ ਪਿੰਡ ਚੂੜੀਵਾਲਾ ਧੰਨਾ ਵਿਖੇ ਘਰ ਦੇ ਵਿੱਚ ਦਾਖਲ ਹੋਏ ਚੋਰਾਂ ਨੇ ਬਜ਼ੁਰਗ ਔਰਤ ਨੂੰ ਲੁੱਟਣ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਦੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਦੋ ਚੋਰ ਉੱਥੋਂ ਭੱਜਦੇ ਵਿਖਾਈ ਦਿੱਤੇ ਗਏ ਨੇ। ਘਟਨਾ ਦੀ ਸੂਚਨਾ ਤੁਰੰਤ ਖੂਹੀ ਖੇੜਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਟੀਮਾਂ ਅਤੇ ਜ਼ਿਲ੍ਹਾ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਘਟਨਾ ਦੀ ਜਾਂਚ ਕੀਤੀ ਗਈ ਹੈ ਅਤੇ ਦੋਸ਼ੀਆਂ ਦੀ ਭਾਲ ਲਗਾਤਾਰ ਜਾਰੀ ਹੈ। ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਚੂੜੀਵਾਲਾ ਧੰਨਾ ਵਿਖੇ ਬੀਤੀ ਰਾਤ ਲਗਭਗ ਇੱਕ ਵਜੇ ਦੋ ਲੁਟੇਰਿਆਂ ਨੇ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਹਥਿਆਰਾਂ ਦੀ ਨੋਕ ਦੇ ਉੱਤੇ ਇੱਕ ਬਜ਼ੁਰਗ ਔਰਤ ਨੂੰ ਲੁੱਟ ਲਿਆ। ਜਦੋਂ ਉਸਨੇ ਰੋਲਾ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਲੁਟੇਰਿਆਂ ਨੇ ਉਸੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ ਤੇ ਉਸ ਦੀ ਹੱਤਿਆ ਕਰ ਦਿੱਤੀ। ਸਵੇਰ ਹੁੰਦਿਆਂ ਹੀ ਪੁਲਿਸ ਅਧਿਕਾਰੀ ਅਤੇ ਡੌਗ ਸਕੁਐਡ ਟੀਮਾਂ ਮੌਕੇ ਤੇ ਪਹੁੰਚੀਆਂ ਅਤੇ ਕਾਤਲਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ। ਔਰਤ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਰਕਾਰੀ ਹਸਪਤਾਲ ਦੇ ਵਿੱਚ ਰਖਵਾ ਦਿੱਤਾ ਗਿਆ ਅਤੇ ਜਾਂਚ ਲਗਾਤਾਰ ਜਾਰੀ ਹੈ।
ਉਹਨਾਂ ਦਾ ਖੇਤੀ ਨਾਂ ਸੀ, ਖੇਤੀ ਦੇਵੀ ਨਾਮ ਸੀਗਾ।
ਹੂੰ ਹੂੰ
ਗੱਲਬਾਤ ਜੀ, ਕੋਈ ਬੰਦੇ ਆਏ ਹੋਏ ਹੋਣੇ ਹੈ, ਅਸੀਂ ਤਾਂ ਸੁੱਤੇ ਪਏ ਸੀ ਉੱਤੇ ਚੁਬਾਰੇ 'ਤੇ ਅਤੇ ਸਾਨੂੰ ਤਾਂ ਬਾਅਦ 'ਚ ਫੋਨ ਆਇਆ।
ਹੂੰ ਹੂੰ
ਮੇਰੇ ਦਿਓਰ ਕੋਲੇ ਸੁੱਤਾ ਸੀ, ਉਹਨੂੰ ਥੋੜ੍ਹੀ ਬਹੁਤ ਆਵਾਜ਼ ਆਈ ਤਾਂ ਉਹ ਬਾਹਰ ਆਇਆ, ਉਦੋਂ ਤੱਕ ਪਹੁੰਚ ਗਏ ਸੀ ਉੱਥੋਂ ਅਤੇ ਸਾਨੂੰ ਫੋਨ ਕੀਤਾ ਉਹਨਾਂ ਨੇ।
ਹੂੰ ਹੂੰ
ਅਸੀਂ ਥੱਲੇ ਆਏ ਪੌਣੇ ਦੋ ਵਜੇ, ਤਾਂ ਬਾਅਦ 'ਚ ਇੱਧਰ ਉੱਧਰ ਸਮਾਨ ਵੇਖਿਆ ਅਤੇ ਬਾਅਦ 'ਚ ਦਾ ਦਾਦੀ ਨੂੰ ਸੰਭਾਲਿਆ, ਉਹ ਮੁੱਕ ਚੁੱਕੇ ਸੀ।
ਤੇ ਘਰ ਦੇ ਵਿੱਚ ਇੰਨੇ ਮੈਂਬਰ ਸੀ, ਕਿਸੇ ਨੂੰ ਕੋਈ ਆਵਾਜ਼ ਕਿਸੇ ਤਰ੍ਹਾਂ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਲੱਗਿਆ।
ਤੁਹਾਨੂੰ ਮਾਤਾ ਜੀ ਕਿਸ ਹਾਲਾਤ ਦੇ ਵਿੱਚ ਮਿਲੇ ਸੀ?
ਉਹ ਮੁੱਕ ਚੁੱਕੇ ਸੀ ਅਤੇ ਉਹਨਾਂ ਦੇ ਹੱਥ ਪਿੱਛੇ ਨੂੰ ਸੀ ਅਤੇ ਗੋਡੇ ਖੜ੍ਹੇ ਸੀ ਉਹਨਾਂ ਦੇ ਅਤੇ ਅੱਖਾਂ ਅਤੇ ਮੂੰਹ ਦੋਨੋਂ ਬੰਦ ਸੀਗੇ।
ਹੂੰ ਹੂੰ ਹੂੰ। ਅੱਛਾ, ਅੱਖਾਂ ਤੇ ਮੂੰਹ ਬੰਦ ਕਰ ਰੱਖੀ ਸੀ।
ਹਾਂਜੀ, ਕੰਨਾਂ 'ਚ ਖੂਨ ਆਇਆ ਸੀ, ਮੱਥੇ 'ਤੇ ਸੱਟ ਵੱਜੀ ਸੀ ਮੱਥੇ।
ਕੀ ਕੀ ਮੰਗ ਕਰਦੇ ਹੋ ਜੀ ਤੁਸੀਂ?
ਅਸੀਂ ਇਨਸਾਫ ਦੀ ਮੰਗ ਕਰ ਮੰਗ ਕਰਦੇ ਹਾਂ ਅਤੇ ਜੇ ਬੰਦੇ ਉਹ ਲੱਭ ਜਾਣ ਤਾਂ ਅਸੀਂ ਤਾਂ ਉਹਨਾਂ ਨੂੰ ਸਜ਼ਾ ਦਿਲਾਉਣਾ ਚਾਹੁੰਦੇ ਹਾਂ।
ਬਾਅਦ ਜੀ ਡੇਢ ਕੁ ਵਜੇ ਸੀ, ਕੋਈ ਅਣਪਛਾਤੇ ਲੋਕ ਆਏ ਸੀ ਜੀ ਅਤੇ ਚੋਰੀ ਕਰਕੇ ਲੈ ਗਏ ਅਤੇ ਦਾਦੀ ਨੂੰ ਪੂਰਾ ਕਰ ਗਏ, ਕੋਈ ਸੱਟ ਸੁੱਟ ਮਾਰੀ ਹੈ।
ਹੂੰ ਹੂੰ ਇਹ ਕਿੱਦਾਂ? ਅੱਛਾ, ਘਰੇ ਕੌਣ ਕੌਣ ਸੀ ਉਦੋਂ?
ਘਰੇ ਅਸੀਂ ਤਿੰਨ ਭਰਾ ਸੀਗੇ ਅਤੇ ਮੈਂ ਡੈਡੀ ਉੱਧਰ ਮੈਂ ਸਾਡੇ ਪੁਰਾਣੇ ਘਰ ਸੌਂਦੇ ਸੀਗੇ।
ਹੂੰ ਹੂੰ ਹੂੰ। ਅੱਛਾ, ਕਿਵੇਂ ਫਿਰ ਕਿਵੇਂ ਪਤਾ ਲੱਗਿਆ ਤੁਹਾਨੂੰ ਘਟਨਾ ਦਾ, ਕਿਸ ਤਰ੍ਹਾਂ?
ਪਤਾ ਸਾਨੂੰ ਜਦੋਂ ਉਹ ਚਲੇ ਗਏ ਉਸ ਤੋਂ ਬਾਅਦ ਲੱਗਿਆ ਜੀ ਸਾਨੂੰ।
ਅੱਛਾ,
ਕਿੰਨੇ ਕੁ ਵਜੇ ਦੀ ਘਟਨਾ ਹੈ?
ਡੇਢ ਵਜੇ ਜੀ।
ਡੇਢ ਵਜੇ।
ਹੂੰ।
ਕੀ ਲੈ ਕੇ ਕੀ ਗਏ ਆ ਮਾਤਾ ਜੀ ਦੇ ਕੋਲ ਕੀ ਸੀਗਾ?
ਮਾਤਾ ਬਾਲੀਆਂ ਬੂਲੀਆਂ ਸੀ ਦੋਵੇਂ ਲੈ ਗਏ ਅਤੇ ਕੰਚੇ ਸੀਗਾ ਕੋਕਾ ਉਹ ਲੈ ਗਏ।
ਤੇ ਸਿਰ ਤੇ ਕੋਈ ਸੱਟ ਤੇ ਨਿਸ਼ਾਨ ਮਾਰ ਗਏ?
ਹਾਂ, ਇੱਥੇ ਖੂਨ ਲੱਗਿਆ ਸਾਰੇ, ਕੋਈ ਸੱਟ ਮਾਰੀ ਹੈ।
ਪੁਲਿਸ ਮੌਕੇ ਤੇ ਆ ਗਈ ਸੀ?
ਹਾਂ, ਮੌਕੇ ਪੁਲਿਸ ਆ ਗਈ ਜੀ। ਹਾਂ, ਪੁਲਿਸ ਆ ਗਈ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਅੱਛਾ ਇਹ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ।
ਕੋਈ ਦੱਸਦੇ ਵੀ ਚੋਰ ਆਏ ਸੀਗੇ ਅਤੇ ਦਾਦੀ ਦੇ ਨਾ ਕੰਨ ਕੰਨਾਂ 'ਚੋਂ ਬਾਲੀਆਂ ਅਤੇ ਨੱਕ ਦਾ ਕੋਕਾ ਨਾ ਕੱਢ ਕੇ ਲੈ ਗਏ, ਨਾਲੇ ਯਾਨੀ ਕਿ ਸ ਸੱਟ ਵੱਜੀ ਹੈ ਸਰ 'ਤੇ ਅਤੇ ਉਹ ਉਸ ਟਾਈਮ ਉਹਨਾਂ ਦਾ ਦੇਹਾਂਤ ਹੋ ਗਿਆ। ਅਤੇ ਸਾਨੂੰ ਅਸੀਂ ਗੰਗਾ ਨਗਰ ਰਹਿੰਦੇ ਹਾਂ ਅਤੇ ਸਾਨੂੰ ਇਹਨਾਂ ਨੇ ਦੋ ਢਾਈ ਵਜੇ ਫੋਨ ਕੀਤਾ ਅਤੇ ਉੱਥੋਂ ਅਸੀਂ ਸਵੇਰੇ ਯਾਨੀ ਕਿ ਚਾਰ ਚਾਰ ਸਾਢੇ ਚਾਰ ਵਜੇ ਇੱਥੇ ਪਹੁੰਚ ਗਏ ਸੀ।
ਸੀਸੀਟੀਵੀ ਕੈਮਰੇ 'ਚ ਕੁਛ ਆਇਆ ਹੈ?
ਸੀ ਸੀ ਟੀ ਵੀ ਕੈਮਰੇ 'ਚ ਭਾਈ ਇੱਥੇ ਕਹਿੰਦੇ ਹੁੰਦੇ ਆ ਵੀ ਯਾਨੀ ਕਿ ਦੋ ਮੋਟਰਸਾਈਕਲ ਵਾਲੇ ਨਾ, ਇੱਕ ਮੋਟਰਸਾਈਕਲ 'ਤੇ ਦੋ ਬੰਦੇ ਜਾਂਦੇ ਵਿਖਦੇ।
ਹੂੰ, ਠੀਕ ਹੈ। ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਜੀ ਸਾਨੂੰ ਇਨਸਾਫ ਮਿਲਿਆ ਜੀ।
ਠੀਕ। ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਜੀ ਲਗਭਗ ਡੇਢ ਇੱਕ ਤੋਲਾ ਸੋਨਾ ਹੋਣਾ।
ਬੀਤੀ ਰਾਤ ਤੇਰਾਂ ਚੌਦਾਂ ਫਰਵਰੀ ਦੀ ਦਰਮਿਆਨੀ ਰਾਤ ਨੂੰ ਪਿੰਡ ਚੂੜੀਵਾਲਾ ਧੰਨਾ ਵਿਖੇ ਖੇਤੀ ਦੇਵੀ ਪਤਨੀ ਖਿਆਲੀ ਰਾਮ, ਉਮਰ ਕਰੀਬ ਅੱਸੀ ਬਿਆਸੀ ਸਾਲ ਦਾ ਅਣਪਛਾਤੇ ਆਦਮੀਆਂ ਵੱਲੋਂ ਕਤਲ ਕਰ ਦਿੱਤਾ ਗਿਆ। ਉਸ ਟਾਈਮ ਘਰ ਦੇ ਵਿੱਚ ਕਰੀਬ ਪੰਜ ਮੈਂਬਰ ਜਿਹੜੇ ਹੋਰ ਵੀ ਸੁੱਤੇ ਪਏ ਸੀਗੇ। ਪਰਿਵਾਰ ਵਾਲਿਆਂ ਦੀ ਸਟੇਟਮੈਂਟ ਦੇ ਉੱਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਵੱਖ-ਵੱਖ ਟੀਮਾਂ ਬਣਾ ਕੇ ਤਫਤੀਸ਼ ਜਾਰੀ ਹੈ।
ਤੇ ਉਧਰ ਮੋਗਾ ਪੁਲਿਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਬਾਘਾ ਪੁਰਾਣਾ ਪੁਲਿਸ ਨੇ ਇੱਕ ਵਿਅਕਤੀ ਨੂੰ ਦੇਸੀ ਪਿਸਤੌਲ, ਕੱਟਾ ਅਤੇ ਤਿੰਨ ਜਿੰਦਾ ਕਾਰਤੂਸਾਂ ਦੇ ਸਮੇਤ ਗ੍ਰਿਫਤਾਰ ਕੀਤਾ। ਬਾਘਾ ਪੁਰਾਣਾ ਥਾਣੇ ਵਿਖੇ ਅਸਲਾ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਅਤੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਬਾਘਾ ਪੁਰਾਣਾ ਦਲਬੀਰ ਸਿੰਘ ਨੇ ਦੱਸਿਆ ਕਿ ਐਸਐਸਪੀ ਮੋਗਾ ਏਜੇ ਗਾਂਧੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਮਾਜ ਵਿਰੋਧੀ ਅਨਸਰਾਂ ਉੱਤੇ ਸ਼ਿਕੰਜਾ ਕੱਸਣ ਦੇ ਲਈ ਚਲਾਈ ਗਈ ਮੁਹਿੰਮ ਦੇ ਦੌਰਾਨ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਜਦੋਂ ਪੁਲਿਸ ਪਾਰਟੀ ਗਸ਼ਤ ਦੇ ਉੱਤੇ ਸੀ ਤਾਂ ਇੱਕ ਮੁਖਬਰ ਦੀ ਸੂਚਨਾ ਦੇ ਉੱਤੇ ਪਿੰਡ ਲਧਾਈਕੇ ਦੇ ਰਹਿਣ ਵਾਲੇ ਆਕਾਸ਼ਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਕੋਲੋਂ ਇੱਕ ਬੱਤੀ ਬੋਰ ਦਾ ਦੇਸੀ ਪਿਸਤੌਲ ਅਤੇ ਤਿੰਨ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਤਾਂ ਪੁਲਿਸ ਨੇ ਗ੍ਰਿਫਤਾਰ ਕੀਤੇ ਵਿਅਕਤੀ ਖਿਲਾਫ ਬਾਗਾ ਪੁਰਾਣਾ ਥਾਣੇ ਦੇ ਵਿੱਚ ਅਸਲਾ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਤੇ ਡੀਐਸਪੀ ਨੇ ਦੱਸਿਆ ਕਿ ਦੋਸ਼ੀ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਤਾਂ ਰਿਮਾਂਡ ਦੇ ਦੌਰਾਨ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਿਸਤੌਲ ਮੁਲਜ਼ਮ ਦੇ ਕੋਲੋਂ ਕਿੱਥੋਂ ਆਇਆ ਸੀ ਅਤੇ ਇਸ ਦੀ ਵਰਤੋਂ ਕਿੱਥੇ ਕਰਨੀ ਸੀ।
ਸਾਹਿਬ ਸਾਹਿਬ ਤੇ ਐਸਐਸਪੀ ਅਭਿਮਨਿਊ ਰਾਣਾ ਜੀ ਆਈਪੀਐਸ ਤਰਨਤਾਰਨ ਤੋਂ ਇੱਕ ਇੱਕ ਸਪੈਸ਼ਲ ਟੀਮ ਬਣਾਈ ਹੋਈ ਹੈ, ਜਿਹੜੀ ਕਿ ਕਰਪਸ਼ਨ ਦੇ ਵਿੱਚ, ਚਿੱਟੇ ਦੇ ਪਿੱਛੇ ਤੇ ਗੈਂਗਸਟਰਾਂ ਦੇ ਪਿੱਛੇ ਲੱਗੀ ਹੋਈ ਹੈ। ਸੋ ਇਸੀ ਸਬੰਧ ਦੇ ਵਿੱਚ ਇੱਕ ਇਨਫੋਰਮੇਸ਼ਨ ਸੀਗੀ ਸਾਡੇ ਐਸਐਚਓ ਸਦਰ ਨੂੰ, ਕਸ਼ਮੀਰ ਸਿੰਘ ਨੂੰ, ਇੰਸਪੈਕਟਰ, ਤੇ ਉਹਨਾਂ ਨੇ ਆਪਣੀ ਸਾਰੀ ਟੀਮ ਦੇ ਉੱਪਰ ਇੱਕ ਭੁੱਲਰ ਜਿਹੜਾ ਪਿੰਡ ਪੈਂਦਾ ਉੱਥੇ ਨਾਕਾ ਲਾਇਆ ਹੋਇਆ ਸੀਗਾ। ਇਨਫੋਰਮੇਸ਼ਨ ਇਹ ਸੀਗੀ ਵੀ ਸਤਨਾਮ ਸਿੰਘ ਮੱਖੂ, ਜਿਹੜਾ ਕਿ ਕਿਸਾਨ ਯੂਨੀਅਨ ਦਾ ਪ੍ਰਧਾਨ ਹੈਗਾ, ਉਹਦੇ ਉੱਪਰ ਮੱਖੂ ਗੋਲੀ ਚੱਲੀ ਸੀਗੀ, ਜਿਹਦੇ ਵਿੱਚ ਜਸਕਰਨ ਸਿੰਘ, ਹਰਮਿੰਦਰ ਸਿੰਘ ਤੇ ਹਰਮਨ ਸਿੰਘ, ਇਹ ਤਿੰਨ ਬੰਦੇ ਸੀਗੇ। ਤੋ ਅੱਜ ਇਨਫੋਰਮੇਸ਼ਨ ਸੀਗੀ ਸਾਡੇ ਕੋਲ ਜਸਕਰਨ ਸਿੰਘ ਜੀ ਵੀ ਇੱਕ ਗੱਡੀ ਲੈ ਕੇ ਚਿੱਟੇ ਰੰਗ ਦੀ ਆ ਰਿਹਾ ਹੈਗਾ। ਜਿਸ ਵੇਲੇ ਉਹ ਗੱਡੀ ਲੈ ਕੇ ਆਇਆ ਹੈਗਾ, ਉਹਦੇ ਨਾਲ ਦੋ ਬੰਦੇ ਹੋਰ ਬੈਠੇ ਸੀਗੇ। ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਰੁਕਿਆ ਨਹੀਂ ਹੈਗਾ। ਉਹਨਾਂ ਨੇ ਸਿੱਧੀ ਕੋਸ਼ਿਸ਼ ਕੀਤੀ ਗੱਡੀ 'ਚ ਗੱਡੀ ਮਾਰੇ। ਗੱਡੀ ਪਿੱਛੇ ਹੋਣ ਕਰਕੇ ਉਹਨੇ ਗੱਡੀ ਜਿਹੜੀ ਖੇਤਾਂ 'ਚ ਵੜ ਗਈ। ਖੇਤਾਂ 'ਚ ਵੜ ਕੇ ਤੇ ਉਹ ਬੰਦਾ ਜਿਹੜਾ ਸੀਗਾ ਜਸਕਰਨ ਸਿੰਘ ਗੱਡੀ ਚਲਾ ਰਿਹਾ ਸੀਗਾ, ਉਹ ਉੱਥੇ ਡਿੱਗ ਪਿਆ। ਉਸ ਤੋਂ ਬਾਅਦ ਡਿੱਗਦੇ ਨੇ ਉਹਨੇ ਦੋ ਗੋਲੀਆਂ ਜਿਹੜੀਆਂ ਰੌਂਦ ਕੀਤੀਆਂ ਗਈਆਂ ਪੁਲਿਸ ਦੇ ਉੱਪਰ। ਦੋ ਬੰਦੇ ਜਿਹੜੇ ਸੀਗੇ ਜੀ, ਹਰਮਿੰਦਰ ਸਿੰਘ ਤੇ ਹਰਨਾਮ ਸਿੰਘ, ਇਹ ਮੌਕਾ ਤੋਂ ਉੱਥੇ ਭੱਜ ਗਏ। ਤੇ ਉਸ ਤੋਂ ਬਾਅਦ ਪੁਲਿਸ ਨੇ ਦੋ ਤਿੰਨ ਵਾਰੀ ਲਲਕਾਰਾ ਮਾਰਿਆ ਵੀ ਨਾ ਪੁਲਿਸ ਗੋਲੀ ਨਾ ਚਲਾਈ ਜਾਵੇ, ਗੋਲੀ ਨਾ ਚਲਾਈ ਜਾਵੇ, ਪਰ ਉਹਨੇ ਫਿਰ ਪੁਲਿਸ ਦੇ ਉੱਪਰ ਦੋ ਗੋਲੀਆਂ ਚਲਾਈਆਂ ਗਈਆਂ ਤਾਂ ਪੁਲਿਸ ਦੀ ਜਵਾਬੀ ਦੇ ਵਿੱਚ ਉਹਦੇ ਪੱਟ ਤੇ ਗੋਲੀ ਵੱਜੀ ਗਈ। ਦੋ ਬੰਦੇ ਜਿਹੜੇ ਹੈਗੇ ਆ, ਹਰਮਨ ਤੇ ਨਾਲ ਹਰਮਿੰਦਰ ਜਿਹੜੇ ਹੈਗੇ ਆ, ਉਹ ਵੀ ਫੜ ਲਏ ਗਏ ਤੇ ਜਸਕਰਨ ਨੂੰ ਹਸਪੀਟਲ ਭੇਜਿਆ ਗਿਆ ਜੀ। ਇਹਨਾਂ ਕੋਲ ਨੌਂ ਐਮ ਐਮ ਦਾ ਪਿਸਟਲ ਹੈਗਾ, ਪਾਕਿਸਤਾਨ ਮੇਡ ਹੈਗਾ ਜੀ, ਤੇ ਉਹ ਮਿਲਿਆ ਹੈਗਾ, ਬੱਤੀ ਬੋਰ ਦਾ ਹੈਗਾ ਤੇ ਦੋ ਮੈਗਜ਼ੀਨ ਹੈਗੇ ਤੇ ਰੌਂਦ ਇੱਕ ਜਿੰਦਾ ਮਿਲਿਆ ਜੀ। ਮਾਨਯੋਗ ਸੀਐਮ ਸਾਹਿਬ, ਡੀਜੀਪੀ ਪੰਜਾਬ ਸਾਹਿਬ ਤੇ ਐਸਐਸਪੀ ਅਭਿਮਨਿਊ ਰਾਣਾ ਜੀ ਆਈਪੀਐਸ ਤਰਨਤਾਰਨ ਤੋਂ ਇੱਕ ਇੱਕ ਸਪੈਸ਼ਲ ਟੀਮ ਬਣਾਈ ਹੋਈ ਹੈ, ਜਿਹੜੀ ਕਿ ਕਰਪਸ਼ਨ ਦੇ ਵਿੱਚ, ਚਿੱਟੇ ਦੇ ਪਿੱਛੇ ਤੇ ਗੈਂਗਸਟਰਾਂ ਦੇ ਪਿੱਛੇ ਲੱਗੀ ਹੋਈ ਹੈ। ਤੋ ਇਸੀ ਸਬੰਧ ਦੇ ਵਿੱਚ ਇੱਕ ਇਨਫੋਰਮੇਸ਼ਨ ਸੀਗੀ ਸਾਡੇ ਐਸਐਚਓ ਸਦਰ ਨੂੰ, ਕਸ਼ਮੀਰ ਸਿੰਘ ਨੂੰ, ਇੰਸਪੈਕਟਰ, ਤੇ ਉਹਨਾਂ ਨੇ ਆਪਣੀ ਸਾਰੀ ਟੀਮ ਦੇ ਉੱਪਰ ਇੱਕ ਭੁੱਲਰ ਜਿਹੜਾ ਪਿੰਡ ਪੈਂਦਾ ਉੱਥੇ ਨਾਕਾ ਲਾਇਆ ਹੋਇਆ ਸੀਗਾ। ਇਨਫੋਰਮੇਸ਼ਨ ਇਹ ਸੀਗੀ ਵੀ ਸਤਨਾਮ ਸਿੰਘ ਮੱਖੂ, ਜਿਹੜਾ ਕਿ ਕਿਸਾਨ ਯੂਨੀਅਨ ਦਾ ਪ੍ਰਧਾਨ ਹੈਗਾ, ਉਹਦੇ ਉੱਪਰ ਮੱਖੂ ਗੋਲੀ ਚੱਲੀ ਸੀਗੀ, ਜਿਹਦੇ ਵਿੱਚ ਜਸਕਰਨ ਸਿੰਘ, ਹਰਮਿੰਦਰ ਸਿੰਘ ਤੇ ਹਰਮਨ ਸਿੰਘ, ਇਹ ਤਿੰਨ ਬੰਦੇ ਸੀਗੇ। ਤੋ ਅੱਜ ਇਨਫੋਰਮੇਸ਼ਨ ਸੀਗੀ ਸਾਡੇ ਕੋਲ ਜਸਕਰਨ ਸਿੰਘ ਜੀ ਵੀ ਇੱਕ ਗੱਡੀ ਲੈ ਕੇ ਚਿੱਟੇ ਰੰਗ ਦੀ ਆ ਰਿਹਾ ਹੈਗਾ। ਜਿਸ ਵੇਲੇ ਉਹ ਗੱਡੀ ਲੈ ਕੇ ਆਇਆ ਹੈਗਾ, ਉਹਦੇ ਨਾਲ ਦੋ ਬੰਦੇ ਹੋਰ ਬੈਠੇ ਸੀਗੇ। ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਰੁਕਿਆ ਨਹੀਂ ਹੈਗਾ। ਉਹਨਾਂ ਨੇ ਸਿੱਧੀ ਕੋਸ਼ਿਸ਼ ਕੀਤੀ ਗੱਡੀ 'ਚ ਗੱਡੀ ਮਾਰੇ। ਗੱਡੀ ਪਿੱਛੇ ਹੋਣ ਕਰਕੇ ਉਹਨੇ ਗੱਡੀ ਜਿਹੜੀ ਖੇਤਾਂ 'ਚ ਵੜ ਗਈ। ਖੇਤਾਂ 'ਚ ਵੜ ਕੇ ਤੇ ਉਹ ਬੰਦਾ ਜਿਹੜਾ ਸੀਗਾ ਜਸਕਰਨ ਸਿੰਘ ਗੱਡੀ ਚਲਾ ਰਿਹਾ ਸੀਗਾ, ਉਹ ਉੱਥੇ ਡਿੱਗ ਪਿਆ। ਉਸ ਤੋਂ ਬਾਅਦ ਡਿੱਗਦੇ ਨੇ ਉਹਨੇ ਦੋ ਗੋਲੀਆਂ ਜਿਹੜੀਆਂ ਰੌਂਦ ਕੀਤੀਆਂ ਗਈਆਂ ਪੁਲਿਸ ਦੇ ਉੱਪਰ। ਦੋ ਬੰਦੇ ਜਿਹੜੇ ਸੀਗੇ ਜੀ, ਹਰਮਿੰਦਰ ਸਿੰਘ ਤੇ ਹਰਨਾਮ ਸਿੰਘ, ਇਹ ਮੌਕਾ ਤੋਂ ਉੱਥੇ ਭੱਜ ਗਏ। ਤੇ ਉਸ ਤੋਂ ਬਾਅਦ ਪੁਲਿਸ ਨੇ ਦੋ ਤਿੰਨ ਵਾਰੀ ਲਲਕਾਰਾ ਮਾਰਿਆ ਵੀ ਨਾ ਪੁਲਿਸ ਗੋਲੀ ਨਾ ਚਲਾਈ ਜਾਵੇ, ਗੋਲੀ ਨਾ ਚਲਾਈ ਜਾਵੇ, ਪਰ ਉਹਨੇ ਫਿਰ ਪੁਲਿਸ ਦੇ ਉੱਪਰ ਦੋ ਗੋਲੀਆਂ ਚਲਾਈਆਂ ਗਈਆਂ ਤੇ ਪੁਲਿਸ ਦੀ ਜਵਾਬੀ ਦੇ ਵਿੱਚ ਉਹਦੇ ਪੱਟ ਤੇ ਗੋਲੀ ਵੱਜੀ ਗਈ। ਦੋ ਬੰਦੇ ਜਿਹੜੇ ਹੈਗੇ ਆ, ਹਰਮਨ ਤੇ ਨਾਲ ਹਰਮਿੰਦਰ ਜਿਹੜੇ ਹੈਗੇ ਆ, ਉਹ ਵੀ ਫੜ ਲਏ ਗਏ ਤੇ ਜਸਕਰਨ ਨੂੰ ਹਸਪੀਟਲ ਭੇਜਿਆ ਗਿਆ ਜੀ। ਉਹ ਨੌਂ ਐਮ ਐਮ ਦਾ ਪਿਸਟਲ ਹੈਗਾ, ਪਾਕਿਸਤਾਨ ਮੇਡ ਹੈਗਾ ਜੀ, ਤੇ ਉਹ ਮਿਲਿਆ ਹੈਗਾ, ਬੱਤੀ ਬੋਰ ਦਾ ਹੈਗਾ ਤੇ ਦੋ ਮੈਗਜ਼ੀਨ ਹੈਗੇ ਆ ਤੇ ਰੌਂਦ ਇੱਕ ਜਿੰਦਾ ਮਿਲਿਆ ਜੀ। ਇਹ ਲਖਬੀਰ ਲੰਡਾ ਦੇ ਜਿਹੜੇ ਹੈਗੇ ਆ, ਉਹ ਗੁਰਦੇ ਹੈਗੇ ਆ। ਇਹਨਾਂ ਦੇ ਵਿੱਚ ਹਲੇ ਪੁੱਛਗਿੱਛ ਹਲੇ ਹੋਰ ਵੀ ਚੱਲਣੀ ਵੀ ਹੋਰ ਇਹਨਾਂ ਨੇ ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ, ਕਿਵੇਂ ਵੀ ਕੀ ਕੀਤੇ ਤੇ ਕਿੱਥੋਂ ਕਿੱਥੋਂ ਕੋਈ ਫਰੌਤੀ ਮੰਗੀ ਜਾਂ ਕੁਝ ਇਹੋ ਜਿਹਾ ਹੈਗਾ ਜੀ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਦੇ ਲਈ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।